ਜਸਵੰਤ ਸਿੰਘ ਕੰਵਲ ਦੀ ਲਿਖੀ ਹੋਈ ਕਹਾਣੀ ਮੁੱਖ ਧਾਰਾ। ਹਵਲਦਾਰ ਨੇ ਥਾਣੇਦਾਰ ਗੁਰਕੀਰਤ ਨੂੰ ਹਵਾਸੇ ਚਿਹਰੇ ਨਾਲ ਆਖਿਆ, "ਜਨਾਬ, ਕਮਾਲ ਹੋ ਗਈ।" "ਕੀ ਹੋ ਗਿਆ? ਬੜਾ ਘਬਰਾਇਆ ਏਂ?" ਥਾਣੇਦਾਰ ਵੀ ਉਸ ਨੂੰ ਵੇਖ ਕੇ ਹੈਰਾਨ ਹੋਇਆ। "ਜੀ ਤੇਜਾ, ਤੇਜਾ ਖਾੜਕੂ ਆਇਆ ਏ, ਤੁਹਾਨੂੰ ਮਿਲਣਾ ਚਾਹੁੰਦਾ ਏ।" ਕਮਰੇ ਵਿੱਚ ਉਹਨਾਂ ਦੋਹਾਂ ਤੋਂ ਬਿਨਾਂ ਕੋਈ ਨਹੀਂ ਸੀ, ਪਰ ਹਵਲਦਾਰ ਨੇ ਨੀਵਾਂ ਹੁੰਦਿਆਂ ਸਹਿਜ ਨਾਲ ਦੱਸਿਆ, ਜਿਵੇਂ ਨੇੜੇ ਪਰੇਹ ਗੋਲੀ ਛੂਕਣ ਵਾਲੀ ਸੀ। "ਓਏ ਤੇਜਾ?" ਹੈਰਾਨੀ ਥਾਣੇਦਾਰ ਨੂੰ ਵੀ ਚੜ੍ਹ ਗਈ। "ਏਰੀਆ ਕਮਾਂਡਰ ਤੇਜਾ ਜੇ ਆਇਆ ਏ ਤਾਂ ਖ਼ੈਰ ਨਹੀਂ।" "ਹਵਲਦਾਰ ਜੀ, ਤੇਜਾ ਨਹੀਂ, ਕੋਈ ਉਸ ਦਾ ਭੁਲੇਖੇ ਦੇ ਕੇ ਥਾਣੇ ਹੀ ਨਾ ਉਡਾਉਣ ਆ ਗਿਆ ਹੋਵੇ। ਉਹਨਾਂ ਦਾ ਵਸਾਹ ਕੋਈ ਨਹੀਂ।" ਇੱਕ ਵਾਰ ਤਾਂ ਗੁਰਕੀਰਤ ਦੇ ਲੂੰ ਖੜ੍ਹੇ ਹੋ ਗਏ। ਤਸੱਲੀ ਕਰ ਲਈ। "ਜਨਾਬ, ਜਮਾਂ ਤਲਾਸ਼ੀ ਲੈ ਲਈ ਸੀ। ਉਸ ਕੋਲ ਕੁਝ ਨਹੀਂ ਤੇ ਆਖਦਾ ਏ, ਮੈਂ ਤਨੋਂ-ਮਨੋਂ ਸਾਫ਼ ਹੋ ਕੇ ਮੁੱਖ ਧਾਰਾ ਵਿੱਚ ਆਇਆ ਹਾਂ। ਮੈਨੂੰ ਤਾਂ ਅਚਰਜ ਲੱਗਾ ਹੈ। ਇਨਾਮੀ ਖਾੜਕੂ ਇਉਂ ਕਿਵੇਂ ਆ ਸਕਦਾ ਹੈ? ਕੋਈ ਛੱਲ ਨਿਕਲੂ। ਉਹਦੀਆਂ ਸਾਫ਼ ਤੇ ਸਪੱਸ਼ਟ ਗੱਲਾਂ ਤੋਂ ਨਹੀਂ ਲੱਗਦਾ। ਕੋਲੇ ਬਲੈਕ ਨਾਈਟ ਦੀ ਬੋਤਲ ਐ।" ਹਵਲਦਾਰ ਹੱਥ ਖੜ੍ਹੇ ਕਰ ਗਿਆ, "ਅੰਦਰ ਦੇ ਦੇਈਏ।" "ਨਹੀਂ, ਜਿਹੜਾ ਇੰਨਾ ਵੱਡਾ ਜੇਰਾ ਕਰਕੇ ਆਇਆ ਹੈ, ਕੋਈ ਗੱਲ ਜ਼ਰੂਰ ਐ। ਵਿਸਕੀ ਦੀ ਬੋਤਲ, ਸਾਲਾ ਕੋਈ ਕਾਰਾ ਕਰਨ ਨੂੰ ਫਿਰਦਾ ਹੋਵੇ।" ਥਾਣੇਦਾਰ ਦਾ ਮਨ ਨਹੀਂ ਖੜ੍ਹਦਾ ਸੀ। ਉਹਦੀਆਂ ਸੋਚਾਂ ਨੂੰ ਕੋਈ ਰਾਹ ਵੀ ਨਹੀਂ ਮਿਲ ਰਿਹਾ ਸੀ। "ਖ਼ੈਰ, ਤੂੰ ਉਸ ਨੂੰ ਲੈ ਕੇ ਆ, ਫੋਲੀਏ ਤਾਂ ਸਹੀ।" ਹਵਲਦਾਰ ਵਾਪਸ ਮੁੜ ਗਿਆ। ਥਾਣੇਦਾਰ ਆਪਣੇ ਕੁਆਟਰ ਦੇ ਵਿਹੜੇ ਵਿੱਚ ਧੜਕਦੇ ਦਿਲ ਨਾਲ ਬੇਚੈਨ ਫਿਰ ਰਿਹਾ ਸੀ। ਉਹ ਕੁਆਟਰ ਵਿੱਚ ਇਕੱਲਾ ਸੀ। ਬਾਲ-ਬੱਚੇ ਨਾਨਕੇ ਗਏ ਹੋਏ ਸਨ। ਉਹ ਸੋਚ ਰਿਹਾ ਸੀ, ਬੜੀ ਅਜੀਬ ਗੱਲ ਐ, ਤੇਜਾ ਸਿੱਧਾ ਹੀ ਥਾਣੇ ਆ ਗਿਆ। ਉਹਦੀ ਜੁਰਤ ਤੇ ਦਲੇਰੀ ਨੂੰ ਮੰਨਣਾ ਪਵੇਗਾ। ਵਿਹੜੇ ਦਾ ਕੁੰਡਾ ਖੜਕ ਪਿਆ। ਹਾਂ, ਹਵਲਦਾਰ ਸਿਆਣਾ ਹੈ। ਉਸ ਨੂੰ ਆਉਣ ਦੀ ਬਿੜਕ ਦੇ ਦਿੱਤੀ। ਹਵਲਦਾਰ ਨਾਲ ਚੀਟਕੇ ਜਿਹੇ ਜੁੱਸੇ ਵਾਲਾ ਲੰਬਾ ਜਵਾਨ ਖੜੋਤਾ ਸੀ। ਸਾਲਾ ਇੱਕ ਚਪੇੜ ਦੀ ਮਾਰ ਨਹੀਂ। ਊਂ ਲੋਕਾਂ ਵਿੱਚ ਸਹਿਮ ਕਿੰਨਾ ਛਾਇਆ ਹੋਇਆ। "ਸਤਿ ਸ੍ਰੀ ਅਕਾਲ ਜਨਾਬ।" ਉਸ ਹੱਥ ਜੋੜ ਕੇ ਟੌਹਰ ਨਾਲ ਫ਼ਤਿਹ ਬੁਲਾਈ। "ਸਤਿ ਸ੍ਰੀ ਅਕਾਲ ਬਈ ਜਵਾਨੋ, welcome." Gurkirat ਦੀ ਮੁਸਕਾਨ ਨੇ ਉਸ ਦਾ ਸਵਾਗਤ ਕੀਤਾ। "ਮੈਂ ਖੁੱਲ੍ਹੇ ਦਿਲ ਨਾਲ ਗੱਲ ਕਰਨ ਆਇਆ ਹਾਂ। ਖ਼ਾਲਿਸਤਾਨ ਬਹੁਤ ਦੂਰ ਹੋ ਗਿਆ। ਮੈਂ ਮੋੜਾ ਪਾ ਲਿਆ ਏ ਮੁੱਖ ਧਾਰਾ ਵੱਲ। ਚੰਗਾ ਹੋਵੇ ਅਸੀਂ ਇਕੱਲੇ ਗੱਲ ਕਰੀਏ।" ਤੇਜਾ ਸਿੰਘ ਬਿਨਾਂ ਭੈਅ ਸਿੱਧੀ ਗੱਲ ਕਰਨ 'ਤੇ ਆ ਗਿਆ ਸੀ। ਥਾਣੇਦਾਰ ਨੇ ਜਾਂਦੇ ਹਵਲਦਾਰ ਕੋਲ ਆ ਕੇ ਸੈਨਤ ਮਿਲਾਈ। "ਵਿੜਕ ਰੱਖੀਂ ਅਤੇ ਅਵੇਸਲਾ ਨਾ ਹੋਣਾ।" ਹਵਲਦਾਰ ਤਸੱਲੀ ਦੇ ਕੇ ਤੁਰ ਗਿਆ। "ਮੈਨੂੰ ਤੇਰੇ ਆਉਣ ਦਾ, ਤੇਜਾ ਸਿਆਂ, ਅਚਰਜ ਮੁੱਕਾ ਨਹੀਂ।"
ਥਾਣੇਦਾਰ ਸਿਰ ਮਾਰੀ ਜਾ ਰਿਹਾ ਸੀ। "ਬਾਦਸ਼ਾਹੋ, ਅਚਰਜਾਂ ਨੂੰ ਤਾਂ ਮਾਰੋ ਗੋਲੀ, ਮੈਂ ਸਾਰੇ ਭੁਲੇਖੇ ਵਗਾਹ ਕੇ ਆਇਆ ਹਾਂ।" ਉਸ ਵਿਸਕੀ ਦੀ ਬੋਤਲ ਲੱਕ ਵਿੱਚੋਂ ਖਿੱਚ ਲਈ। "ਅੱਜ ਰੱਜ ਕੇ ਪੀਣੀ ਐ, ਰੱਜ ਕੇ ਸੌਣਾ ਏ, ਸਾਲਾਂ ਦਾ ਉਨੀਂਦਰਾ ਲਾਹੁਣਾ ਏ।" ਗੁਰਕੀਰਤ ਗਹੁ ਨਾਲ ਤਾੜਦਾ ਤੇਜੇ ਨੂੰ ਬੈਠਕ ਵਿੱਚ ਲੈ ਆਇਆ। ਤੇਜੇ ਨੇ ਬੋਤਲ ਤਪਾਈ ਉੱਤੇ ਰੱਖ ਦਿੱਤੀ। ਥਾਣੇਦਾਰ ਦੇ ਇਸ਼ਾਰੇ ਉੱਤੇ ਉਸ ਦਾ ਮੁੰਡੂ ਗਲਾਸ ਲੈ ਕੇ ਪਾਣੀ ਵਾਲਾ ਜੱਗ ਰੱਖ ਗਿਆ। "ਹੁਣ ਸਬਰ ਨਹੀਂ ਹੁੰਦਾ।" ਤੇਜੇ ਨੇ ਕਾਕ ਮਰੋੜ ਸੁੱਟਿਆ। "ਤੁਸੀਂ ਸੁੱਕੇ ਹੀ ਰਹੋਗੇ। ਮੈਨੂੰ ਸਰੋਤ ਐ ਤੁਸੀਂ ਪੀਂਦੇ ਨਹੀਂ।" ਉਸ ਡਬਲ ਪੈੱਗ ਪਾ ਕੇ ਇੱਕ ਵਾਰੀ ਹੀ ਪੀ ਲਿਆ। "ਤੁਹਾਡੀ ਜਥੇਬੰਦੀ ਵਿੱਚ ਤਾਂ ਪੀਣ ਦੀ ਸਖ਼ਤ ਮਨਾਹੀ ਐ?" ਥਾਣੇਦਾਰ ਨੇ ਸਵਾਲ ਖੜ੍ਹਾ ਕਰ ਲਿਆ। "ਮੈਂ ਜਥੇਬੰਦੀ ਨੂੰ ਲੱਤ ਮਾਰ ਆਇਆ ਹਾਂ। ਕੋਈ ਮਨਾਹੀ ਨਹੀਂ, ਸਭ ਚੱਲਦਾ ਏ।" "ਤੁਹਾਨੂੰ ਕੋਈ ਪਛਤਾਵਾ?" "ਨਹੀਂ, ਕੋਈ ਪਛਤਾਵਾ ਨਹੀਂ। ਹੁਣ ਤਾਂ ਮੌਤ ਸਾਹਮਣੇ ਸੀ, ਅਜਾਈਂ ਮਰਨਾ ਮੂਰਖਤਾ ਏ।" ਉਸ ਦੂਜਾ ਪੈੱਗ ਪਾ ਲਿਆ। "ਮੈਂ ਬੰਦਾ ਘੱਲ ਕੇ ਐਸ.ਪੀ. ਆਪਰੇਸ਼ਨ ਨਾਲ ਸਿੱਧੀ ਗੱਲ ਕਰ ਲਈ ਐ। ਮੇਰਾ ਮੁੱਖ ਧਾਰਾ ਵਿੱਚ ਆਉਣ ਦਾ ਸੌਦਾ ਤੈਅ ਹੋ ਚੁੱਕਾ ਹੈ। ਤੁਹਾਡੇ ਕੋਲੋਂ ਕੋਈ ਲੁੱਕ ਨਹੀਂ।" ਉਸ ਦੂਜਾ ਪੈੱਗ ਚਾੜ੍ਹ ਲਿਆ। "ਵੇਖੋ ਬਾਦਸ਼ਾਹੋ, ਗੰਗਾ ਵਗਦੀ ਏ, ਤੁਸੀਂ ਵੀ ਨਹਾ ਲਵੋ।" ਗੁਰਕੀਰਤ ਉਸ ਦੇ ਨਸ਼ਾਈ ਹੋਣ ਜਾਣ ਉੱਤੇ ਮੁਸਕਾ ਪਿਆ। ਹਨੇਰਾ ਹੁੰਦਾ ਵੇਖ ਉਸ ਬਿਜਲੀ ਬਾਲ ਦਿੱਤੀ। "ਮੈਨੂੰ ਕਿਹੜੀ ਗੰਗਾ ਵਿੱਚ ਨਵ੍ਹਾਉਣ ਲੱਗਾ ਏਂ?" ਉਸ ਮਹਿਸੂਸ ਕਰ ਲਿਆ, ਉਹ ਜ਼ਰੂਰ ਕੋਈ ਸੂਹ ਦੇਵੇਗਾ। ਤੇਜਾ ਗੱਲ ਕਰਨ ਵਾਸਤੇ ਪੀ ਕੇ ਆਪੇ ਨੂੰ ਤਿਆਰ ਕਰ ਰਿਹਾ ਸੀ। ਮੈਂ ਕੀਰਤਾ, ਤੈਨੂੰ ਸੱਚਮੁੱਚ ਬਾਦਸ਼ਾਹ ਬਣਾ ਸਕਦਾ ਹਾਂ। ਇੱਕਦਮ ਡੀ.ਐਸ.ਪੀ।। ਅਜਿਹਾ ਕਿਹੜਾ ਗੁਰ-ਮੰਤਰ ਐ ਤੇਰੇ ਕੋਲ?" ਗੁਰਕੀਰਤ ਸੰਜੀਦਾ ਤੇ ਚੇਤੰਨ ਹੋ ਗਿਆ। "ਪੱਕਾ ਗੁਰ-ਮੰਤਰ, ਜਿਹੜਾ ਵਿਹਲ ਨਾ ਹੋਵੇ। ਜਿਹੜਾ ਫੇਲ੍ਹ ਨਾ ਹੋਵੇ।" "ਠਹਿਰ, ਮੈਨੂੰ ਘੁੱਟ ਹੋਰ ਪੀ ਲੈਣ ਦੇ।" ਉਹ ਥਿਰਕਦੇ ਮਨ ਨੂੰ ਕਾਬੂ ਕਰਨਾ ਚਾਹੁੰਦਾ ਸੀ। ਉਹ ਇੱਕ ਤਕੜਾ ਪੈੱਗ ਹੋਰ ਪੀ ਲਿਆ। ਉਸ ਨੂੰ ਤਰੋਟ ਮਹਿਸੂਸ ਹੋਈ। "ਕੀਰਤਾ, ਤੂੰ ਬੜਾ ਕੰਜੂਸ ਐਂ। ਅਚਾਰ ਦੀ ਫਾੜੀ, ਕੋਈ ਗੰਢਾ, ਲੂਣ ਦੀ ਡਲੀ ਹੀ ਸਹੀ। ਕਾਲਜਾ ਵੱਢੀਦਾ ਏ। ਤੇਰਾ ਲੂਣ ਖਾ ਕੇ ਹਲਾਲ ਕਰੂੰਗਾ। ਤੈਨੂੰ ਮੈਂ ਤਾਰਨ ਆਇਆ ਹਾਂ।" ਥਾਣੇਦਾਰ ਨੇ ਉਸ ਨੂੰ ਨਮਕੀਨ ਭੁਜੀਆ ਮੰਗਵਾ ਦਿੱਤਾ। ਉਸ ਦੇ ਪੈਰ ਛੱਡ ਕੇ ਗੱਲ ਕਰਨ ਦਾ ਉਸ ਬੁਰਾ ਨਾ ਮਨਾਇਆ। "ਉਹ ਡੀ.ਐਸ.ਪੀ. ਬਣਨ ਵਾਲਾ ਪੱਕਾ ਗੁਰ-ਮੰਤਰ ਆ।" ਗੁਰਕੀਰਤ ਨੇ ਗੱਲ ਰੜਕਾਈ। "ਓ ਜੀ ਬਾਦਸ਼ਾਹੋ, ਇਹ ਤਾਂ ਇਹ ਹੈ, ਸਾਡੀ ਜਥੇਬੰਦੀ ਦੀ ਕੱਲ੍ਹ ਰਾਤ ਨੂੰ ਮੀਟਿੰਗ ਐ, ਗੱਦਾਰਾਂ ਦਾ ਘੋਗਾ ਚਿੱਤ ਕਰਨ ਬਾਰੇ। ਮੈਨੂੰ ਅੱਜ ਹੀ ਸਰੋਹ ਮਿਲੀ ਐ। ਐਸ.ਪੀ. ਨਾਲ ਠਾਹ-ਵਾਹ ਹੋਈ ਐ। ਬੱਸ ਉਸ ਨੂੰ ਪਤਾ ਭੇਜਣਾ ਹੀ ਬਾਕੀ ਐ। ਸਾਲਾ ਨਸ਼ਾ ਕਿਉਂ ਨਹੀਂ ਚੜ੍ਹ ਰਿਹਾ? ਬੋਤਲ ਜ਼ਰੂਰ ਲੱਗੀ ਹੋਊ।" ਉਹ ਮੁੜ ਗਲਾਸ ਵਿੱਚ ਪਾਉਣ ਲੱਗ ਪਿਆ। "ਮੈਂ ਕਿਹਾ, ਤੁਸੀਂ ਗੁਰਮੁਖ ਆਦਮੀ ਓ, ਤੁਹਾਡਾ ਵਗਦੀ ਗੰਗਾ ਵਿੱਚ ਇੱਕ ਚੋਬਾ ਲਵਾ ਦੇਈਏ, ਯਾਦ ਕਰੋਗੇ।"
ਸਰਦਾਰ ਤੇਜਾ ਸਿਆਂ, ਬੱਲੇ-ਬੱਲੇ, ਤੇਰੀ ਮਿਹਰਬਾਨੀ। ਗੁਰਕੀਰਤ ਨੇ ਉਸ ਦੀ ਪ੍ਰਸ਼ੰਸਾ ਆਰੰਭ ਕੀਤੀ। ਬੱਸ ਸੁੱਕੀ ਹੀ ਮਿਹਰਬਾਨੀ? ਨਹੀਂ, ਤੂੰ ਮਨਮਰਜ਼ੀ ਦੀ ਗਿੱਲੀ ਕਰ ਲੈ। ਥਾਣੇਦਾਰ ਨੇ ਹੱਲਾਸ਼ੇਰੀ ਦੇ ਦਿੱਤੀ। ਗਿੱਲੀ ਤਾਂ ਫੇਰ ਇਉਂ ਹੁੰਦੀ ਐ। ਤੂੰ ਵਨ ਡਿਪਟੀ ਮੀਟਿੰਗ 'ਤੇ ਛਾਪਾ ਮਾਰ ਕੇ ਮੈਨੂੰ ਅਫ਼ੀਮ ਵੇਚ ਕੇ ਬਾਦਸ਼ਾਹ ਬਣਨ ਦੇ। ਤੇਜਾ ਸਪੱਸ਼ਟ ਹੀ ਕਹਿ ਗਿਆ। ਮਨਜ਼ੂਰ। ਮੈਂ ਤੇਰੀ ਹਰ ਤਰ੍ਹਾਂ ਹਿਫ਼ਾਜ਼ਤ ਕਰਾਂਗਾ। ਤੂੰ ਸ਼ਰਾਬੀ ਤੇਜੇ ਨੂੰ ਵੇਖ ਕੇ ਮਹਿਸੂਸ ਕਰ ਰਿਹਾ ਸੀ। ਕਦੇ ਬੰਦਾ ਕਿੰਨੀ ਬੁਲੰਦੀ ਉੱਤੇ ਹੁੰਦਾ ਏ, ਪਰ ਜਦੋਂ ਪਰਾਲ ਆਉਣ 'ਤੇ ਆਉਂਦਾ ਹੈ, ਰਹਿੰਦਾ ਹੀ ਕੁਝ ਨਹੀਂ। ਵੇਖ ਥਾਣੇਦਾਰਾ, ਇਹ ਹੱਥ ਨੂੰ ਹੱਥ ਐ, ਸਿੱਧੀ ਗੱਲ। ਪਹਿਲੇ 3 ਮਹੀਨੇ 1000 ਰੁਪਈਆ ਮਹੀਨਾ ਦੇਵਾਂਗਾ। ਫੇਰ 2000 ਮਾਹਵਾਰੀ ਪੱਕੀ। ਚਾਰ ਪੈਸਿਆਂ ਬਿਨਾਂ ਕੋਈ ਨਹੀਂ ਪੁੱਛਦਾ। ਮਾੜਾ-ਮੋਟਾ ਘਰ ਸੀ, ਤੁਸੀਂ ਲੋਕ ਢਾਹ ਛੱਡਿਆ। ਘੜੀ ਬਾਲਣ ਗਰੀਬਾਂ ਬਾਲ ਲਿਆ। ਹੁਣ ਮੂੰਹ ਮੱਥਾ ਤਾਂ ਸੰਵਾਰ ਲੈਣ ਦਿਓ। ਜੀਓ ਤੇ ਜੀਣ ਦਿਓ ਬਾਦਸ਼ਾਹੋ ਗਰੀਬ ਨੂੰ। ਮੈਂ ਬਿਨਾਂ ਮਾਰ ਮਾਰੀ ਤੇਰੀ ਮਦਦ ਕਰਾਂਗਾ। ਥਾਣੇਦਾਰ ਨੇ ਛਾਤੀ ਨੂੰ ਹੱਥ ਲਾਇਆ। ਝੂਠ, ਕੋਰਾ ਝੂਠ। ਮੈਂ ਪੁਲਿਸ ਦਾ ਇਤਬਾਰ ਨਹੀਂ ਕਰਦਾ। ਤੇਰੀ ਬਦਲੀ ਹੋ ਜਾਵੇ ਫੇਰ? ਲੈਣ-ਦੇਣ ਦਾ ਸੌਦਾ ਪੱਕਾ ਹੋਣਾ ਚਾਹੀਦਾ। ਤੂੰ ਬਦਲੇ ਤਾਂ ਆਉਣ ਵਾਲੇ ਨੂੰ ਮੇਰੀ ਬਾਂਹ ਫੜਾ ਜਾਵੀਂ। ਤੇਜਾ ਹਰ ਤਰ੍ਹਾਂ ਤਸੱਲੀ ਚਾਹੁੰਦਾ ਸੀ। ਜਿਵੇਂ ਆਖੇਂ, ਉਵੇਂ ਪੱਕੀ। ਆਹ ਹੋਈ ਨਾ ਬਾਦਸ਼ਾਹਾਂ ਵਾਲੀ ਗੱਲ। ਹੁਣ ਰੋਟੀ ਨਹੀਂ ਖਾਣੀ? 10:30 ਵੱਜ ਗਏ ਐ। ਅੱਜ ਰੋਟੀ ਦੀ ਨਹੀਂ, ਪੀਣ ਦੀ ਰੁੱਤ ਐ। ਉਹ ਹੋਰ ਪਾਉਣ ਲੱਗ ਪਿਆ। ਤੇਜਾ ਸਿਆਂ, ਹੋਸ਼ ਹੈ? ਨਾ। ਗੁਰਕੀਰਤ ਨੇ ਗੰਭੀਰ ਹੁੰਦਿਆਂ ਪੁੱਛਿਆ। ਪੂਰੀ ਬਾਦਸ਼ਾਹੋ, ਆਪਣੇ ਸਾਥੀਆਂ ਨਾਲ ਗੱਦਾਰੀ ਦਾ ਅਫ਼ਸੋਸ। ਉਹਨਾਂ ਸਾਲਿਆਂ ਹੁਣ ਬਚਣਾ ਨਹੀਂ। ਇੱਥੇ ਨਾ ਉੱਥੇ ਮਰ ਹੀ ਜਾਣਾ ਏ। ਤੇਜਾ ਥੋੜ੍ਹਾ ਹੁੰਗਾਰ ਪਿਆ। ਇਸ ਅਫ਼ਸੋਸ ਦਾ ਗਲ ਘੁੱਟਣ ਲਈ ਹੀ ਪੀ ਰਿਹਾ ਹਾਂ। ਬਾਦਸ਼ਾਹੋ, ਉਹਨਾਂ ਬਚਣਾ ਨਹੀਂ, ਉਹਨਾਂ ਬਚਣਾ ਨਹੀਂ। ਅਫ਼ਸੋਸਾਂ ਨੂੰ ਸੁੱਟੋ ਖੂਹ ਵਿੱਚ। ਇਹ ਗੱਲ ਤੇਰੀ 16 ਆਨੇ ਸਹੀ ਐ। ਉਹਨਾਂ ਬਚਣਾ ਮੁਸ਼ਕਲ ਨਹੀਂ। ਤੂੰ ਬਹੁਤ ਚੰਗਾ ਕੀਤਾ ਮੁੱਖ ਧਾਰਾ ਵਿੱਚ ਆ ਗਿਆ। ਸ਼ਾਬਾਸ਼। ਥਾਣੇਦਾਰ ਨੇ ਉਸਦਾ ਮੋਢਾ ਥਾਪੜਿਆ। ਨਸ਼ਾ ਖਰਾ ਕਰਨਾ ਏ ਤਾਂ ਬਾਹਰ ਚੰਦ ਚਾਨਣੀ ਪੂਰੀ ਖਿੜੀ ਐ। ਬਥੇਰੀਆਂ ਚਾਨਣੀਆਂ ਮਿੱਧੀਆਂ ਏ। ਤੇਜਾ ਕੁਰਸੀ ਵਿੱਚ ਹੁਲਾਰਾ ਖਾ ਗਿਆ। ਚੰਗਾ ਚਲੋ ਬਾਦਸ਼ਾਹੋ, ਤੇਰਾ ਜੀਅ ਨਾ ਵਿੱਚ ਰਹਿ ਜਾਵੇ। ਉਹ ਦੋਵੇਂ ਥਾਣਿਓਂ ਬਾਹਰ ਆ ਗਏ। ਪੱਕੀ ਸੜਕ 'ਤੇ ਤੁਰਦਿਆਂ ਵਾਹ ਲੱਗੀ ਤਾਂ ਤੇਜੇ ਦਾ ਨਸ਼ਾ ਦੂਣਾ ਹੋ ਗਿਆ। ਉਹਦੇ ਪੈਰ ਉੱਖੜ-ਉੱਖੜ ਜਾਂਦੇ ਸਨ। ਲੱਗਦਾ ਏ ਬਾਦਸ਼ਾਹੋ, ਨਸ਼ਾ ਉੱਤੋਂ ਦੀ ਪੈ ਗਿਆ। ਗੁਰਕੀਰਤ ਨੇ ਚੋਟ ਮਾਰੀ। ਨਹੀਂ ਬਾਦਸ਼ਾਹੋ, ਇਹ ਤਾਂ ਨਸ਼ੇ ਦੇ ਹੁਲਾਰੇ ਐ। ਉਹਨਾਂ ਦੋਹਾਂ ਦਾ ਹਾਸਾ ਨਿਕਲ ਗਿਆ। 1 ਕਿਲੋਮੀਟਰ ਜਾ ਕੇ ਉਹ ਸੜਕ ਤੋਂ ਕੱਚੇ ਲਹਿ ਪਏ। ਤੇਜਾ ਧੁੰਦਲ ਵਿੱਚ ਲੁਟਕ ਗਿਆ। "ਥਾਣੇਦਾਰਾ, ਕਿੱਧਰ ਕੁਰਾਹੇ ਲੈ ਤੁਰਿਆ ਏਂ?" "ਬੱਸ, ਸੇਮ ਨਾਲੇ ਤੋਂ ਮੁੜ ਆਵਾਂਗੇ, ਤੂੰ ਚਾਨਣੀ ਦਾ ਸੁਆਦ ਮਾਣ।" "ਸੁਆਦ ਭਾਲਦੇ-ਭਾਲਦੇ ਹੀ ਇੱਥੋਂ ਤੱਕ ਪਹੁੰਚ ਗਏ ਹਾਂ। ਚਲੋ, ਤੁਹਾਡਾ ਸਾਥ ਤਾਂ ਹੁਣ ਕਰਨਾ ਹੀ ਏ।" ਤੇਜਾ ਡਿੱਗਦਾ-ਡਿੱਗਦਾ ਮਸਾਂ ਬਚਿਆ। ਉਹ ਹੌਲੀ-ਹੌਲੀ ਟਹਿਲਦੇ ਸੇਮ ਨਾਲੇ ਉੱਤੇ ਆ ਗਏ। ਨਾਲੇ ਦੀ ਪੁਲੀ ਇੱਕ ਪਾਸਿਓਂ ਉੱਖੜੀ ਹੋਈ ਸੀ। ਹਵਾ ਨਾਲ ਰਾਤ ਸੈਂ-ਸੈਂ ਕਰ ਰਹੀ ਸੀ। ਜਾਨਵਰ ਵੀ ਚੁੱਪ ਵੱਟੀ ਹੋਈ ਸੀ। ਖਾੜਕੂਆਂ ਦੇ ਡਰ ਕਾਰਨ ਕਿਧਰੋਂ ਵੀ ਚੂੰ-ਚਰਾਂ ਨਹੀਂ ਹੋ ਰਹੀ ਸੀ। "ਭਲਾ ਤੇਜਾ ਸਿਆਂ, 2 ਸਾਲ ਹੋ ਗਏ। ਤੁਸੀਂ ਗੁਰੂ ਹਰਗੋਬਿੰਦ ਸਾਹਿਬ ਦੇ ਗੁਰਦੁਆਰੇ ਰਾਤ ਨੂੰ ਇਕੱਠੇ ਹੋਏ ਸੀ?" ਗੁਰਕੀਰਤ ਉਸ ਨੂੰ ਯਾਦ ਕਰਾਉਣ ਲਈ ਪੁੱਛ ਗਿਆ। "ਤੁਹਾਨੂੰ ਬਾਦਸ਼ਾਹੋ ਕਿਵੇਂ ਪਤਾ ਏ?" "ਬਾਦਸ਼ਾਹੋ, ਪੁਲਿਸ ਦੀਆਂ ਅੱਖਾਂ ਕੰਧਾਂ ਦੇ ਪਾਰ ਵੀ ਵੇਖਦੀਆਂ ਹੁੰਦੀਆਂ ਨੇ। ਉਸ ਦਿਨ ਕਿੰਨੇ ਜਣੇ ਸੀ ਤੁਸੀਂ? ਕੀ ਪ੍ਰਣ ਲਿਆ ਸੀ ਗੁਰੂ ਨੂੰ ਹਾਜ਼ਰ-ਨਾਜ਼ਰ ਜਾਣ ਕੇ?" ਗੁਰਕੀਰਤ ਲੰਬਾ ਜਿਹਾ ਸਾਹ ਭਰ ਗਿਆ। "ਛੱਡੋ ਜੀ ਇਹਨਾਂ ਗੱਲਾਂ ਨੂੰ, ਜਦੋਂ ਇਹ ਰਾਹ ਹੀ ਤਿਆਗ ਦਿੱਤਾ, ਪੁੱਛ-ਦੱਸ ਵਿੱਚ ਕੀ ਪਿਆ ਏ?" ਤੇਜੇ ਦੇ ਅੰਦਰ ਲਰਜ਼ਾ ਖਾ ਗਿਆ। "ਨਾ ਬਾਈ, ਮੈਂ ਆਪਣੀ ਸ਼ੱਕ ਦੂਰ ਕਰਨਾ ਚਾਹੁੰਦਾਂ, ਮੈਨੂੰ ਕੋਈ ਗਲਤ ਇਤਲਾਹ ਨਾ ਦੇ ਗਿਆ ਹੋਵੇਂ। ਅਸੀਂ ਪੰਜ ਸਾਂ ਤੇ ਸ਼ਹੀਦ ਹੋਣ ਦਾ ਪ੍ਰਣ ਲਿਆ ਸੀ, ਯਾਨੀ ਪੰਜ ਪਿਆਰੇ ਗੁਰੂ ਦੇ ਲਾਡਲੇ। ਪਰ ਹੁਣ ਤੂੰ ਕਿੱਥੇ ਖਲੋਤਾ ਏਂ?" "ਬਾਦਸ਼ਾਹੋ, ਮੈਂ ਉਹ ਨਹੀਂ ਰਿਹਾ। ਕਹਿ ਚੁੱਕਾ ਹਾਂ, ਮੁੱਖ ਧਾਰਾ ਵਿੱਚ ਆ ਗਿਆ ਹਾਂ।" "ਤੂੰ ਆਪਣੇ ਸਾਥੀਆਂ ਨਾਲ ਗੱਦਾਰੀ ਤਾਂ ਨਹੀਂ ਕਰ ਰਿਹਾ?" "ਜੀ ਕਾਹਤੋਂ ਅੱਲੇ ਜ਼ਖ਼ਮ ਛੇੜਦੇ ਹੋ?" ਤੇਜਾ ਅੰਦਰਲੀ ਪੀੜ ਨਾਲ ਕੰਬ ਗਿਆ। "ਦੇਖ ਬਾਈ, ਤੂੰ ਤੇਜਾ ਸਿਉਂ, ਮੈਂ ਗੁਰਕੀਰਤ। ਸਾਡੀਆਂ ਦੇਹਾਂ ਤੋਂ ਬਿਨਾਂ ਵੀ ਇੱਕ ਆਦਮੀ ਹੁੰਦਾ ਏ, ਜਿਹੜਾ ਹੱਕ-ਸੱਚ ਉੱਤੇ ਪਹਿਰਾ ਦਿੰਦਾ ਏ।" "ਯਾਰ, ਹੱਕ-ਸੱਚ ਉੱਤੇ ਬਥੇਰੀ ਜਾਨ ਮਾਰ ਕੇ ਵੇਖ ਲਈ, ਕੁਝ ਨਹੀਂ ਪੱਲੇ ਪਿਆ।" ਤੇਜਾ ਸਿਰ ਮਾਰ ਗਿਆ। "ਯਾਰ, ਤੂੰ ਤਾਂ ਮੁੱਖ ਧਾਰਾ ਸਾਂਭ ਲਈ, ਨਾਲ ਪ੍ਰਣ ਕਰਨ ਵਾਲੇ ਕਿੱਧਰ ਨੂੰ ਜਾਣ? ਜਿਨ੍ਹਾਂ ਮਰਨਾ ਮਿੱਥ ਲਿਆ, ਉਹਨਾਂ ਨੂੰ ਕੌਣ ਰੋਕ ਸਕਦਾ ਏ?" "ਭੋਲੀਆਂ ਗੱਲਾਂ ਛੱਡੋ, ਮੇਰਾ ਤਾਂ ਸਾਰਾ ਨਸ਼ਾ ਹੀ ਲਹਿ ਗਿਆ। ਚੱਲੀਏ ਨਾ?" ਤੇਜੇ ਨੇ ਮੁੜਨ ਲਈ ਕਦਮ ਪੁੱਟ ਲਿਆ। "ਫਿਰ ਤੇਰੀ ਮੁੱਖ ਧਾਰਾ ਤਾਂ ਪੱਕੀ ਕਰਨੀ ਹੀ ਪਵੇਗੀ।" ਗੁਰਕੀਰਤ ਨੇ ਰਿਵਾਲਵਰ ਦੀ ਗੋਲੀ ਉਸ ਦੇ ਮੱਥੇ ਵਿੱਚ ਮਾਰੀ। ਠਾਹ ਦੀ ਆਵਾਜ਼ ਨੇ ਚਾਨਣੀ ਕੰਬਣ ਲਾ ਦਿੱਤੀ। ਪੰਛੀਆਂ ਆਲ੍ਹਣਿਆਂ ਵਿੱਚੋਂ ਚੀਕਾਂ ਮਾਰੀਆਂ। "ਨਾ ਬਾਦਸ਼ਾਹੋ, ਮੈਂ ਐਸ.ਪੀ. ਜੋਸ਼ੀ ਦਾ ਬੰਦਾ ਹਾਂ, ਤੁਹਾਡਾ ਬੰਦਾ ਹਾਂ। ਹਾੜੇ ਹੋਰ ਨਾ ਮਾਰਿਓ।" ਉਹਨੇ ਹੱਥ ਜੋੜੇ ਹੋਏ ਸਨ। "ਗੱਦਾਰਾਂ ਦੀ ਮੁੱਖ ਧਾਰਾ ਇਹੀ ਹੈ।" ਉਸ ਇੱਕ ਗੋਲੀ ਹੋਰ ਉਸ ਦੀ ਹਿੱਕ ਵਿੱਚ ਦਾਗ ਦਿੱਤੀ। ਤੇਜਾ ਸਿੰਘ ਪਹਿਲਾਂ ਲੜਖੜਾਇਆ, ਡਿੱਗਿਆ ਅਤੇ ਤੜਫਦਾ ਸੇਮ ਨਾਲੇ ਵਿੱਚ ਜਾ ਪਿਆ। ਗੁਰਕੀਰਤ ਨੇ ਹਾਦਸੇ ਦਾ ਸਾਹਮਣਾ ਕਰਨ ਤੋਂ ਪਹਿਲਾਂ ਹੀ ਮਨ ਬਣਾ ਲਿਆ ਸੀ। ਧੰਨਵਾਦ।